ਹਟ ਜਾਓ, ਹਟ ਜਾਓ, ਹਟ ਜਾਓ, ਟਲਦੇ ਨਹੀਂ ਤੁਸੀਂ। ਮੇਰੇ ਪਿਆਰੇ ਦਰਸ਼ਕੋ, ਮੈਂ ਅਨੇਕਾਂ ਵਾਰ ਵੀਡੀਓਜ਼ ਪਾ ਚੁੱਕੀ ਹਾਂ ਕਿ ਬਿਨਾਂ ਦੱਸੇ, ਬਿਨਾਂ ਪੁੱਛੇ, ਬਿਨਾਂ ਜਨਮ ਪੱਤਰੀ ਦਿਖਾਏ ਉਪਾਅ ਨਹੀਂ ਕਰਨੇ, ਟੋਟਕੇ ਨਹੀਂ ਕਰਨੇ। ਤੁਸੀਂ ਆਪਣੇ ਰਾਹਾਂ 'ਚ ਕੰਡੇ ਨਾ ਖਿਲਾਰੋ। ਮੈਂ Shani Dev ਦੀ ਅੱਜ ਗੱਲ ਕਰਨੀ ਹੈ, ਸੁਣ ਲਓ ਧਿਆਨ ਨਾਲ। ਜੋਤਿਸ਼ ਸ਼ਾਸਤਰ ਦੇ ਵਿੱਚ Shani Dev ਨੂੰ ਨਿਆਂਧੀਸ਼ ਮੰਨਿਆ ਗਿਆ ਆ। Shani Dev ਜੱਜ ਨੇ, ਉਹ ਕਰਮਾਂ ਦਾ ਫਲ ਦਿੰਦੇ ਆ, ਪਰ ਅੰਨ੍ਹੇਵਾਹ ਕੀਤੇ ਗਏ ਉਪਾਅ ਕਈ ਵਾਰ ਫਾਇਦੇ ਦੀ ਬਜਾਏ ਵੱਡਾ ਨੁਕਸਾਨ ਕਰ ਦਿੰਦੇ ਆ। ਮੈਂ Dr 13 Kaur, ਅੱਜ ਮੈਂ ਤੁਹਾਨੂੰ Shani Dev ਬਾਰੇ ਉਹ ਸੱਚ ਦੱਸਣ ਲੱਗੀ ਹਾਂ ਜੋ ਨਾ ਤਾਂ ਡਰਾਉਣ ਵਾਲਾ ਆ ਤੇ ਨਾ ਹੀ ਭਗਤੀ ਦੇ ਨਾਮ ਤੇ ਭੇਡ ਚਾਲ ਕਰਨ ਵਾਲਾ। ਕਿਉਂਕਿ ਅੱਜ ਕੱਲ੍ਹ ਲੋਕ ਹਰ ਸ਼ਨੀਵਾਰ ਨਾ ਕੁੰਡਲੀ ਦੇਖਦੇ ਆ, ਨਾ ਗਣਨਾ ਕਰਾਉਂਦੇ ਆ, ਸਿੱਧਾ ਤੇਲ ਚੁੱਕਿਆ ਜਾਂ ਤਾਂ ਫਿਰ ਸਾਰਿਆਂ ਨੇ ਮੂੰਹ ਦੇਖ ਲਿਆ ਵਿੱਚ ਤੇ ਉਹ ਛਾਇਆ ਪਾਤਰ ਦਾਨ ਕਰ ਦਿੱਤਾ। ਅੱਜ ਸ਼ਨੀਵਾਰ ਏ, ਉਹ ਜਿਹੜੇ ਮੰਗਣ ਆਉਂਦੇ ਆ ਡੋਰ ਟੂ ਡੋਰ, ਉਹਨਾਂ ਨੂੰ ਦੇ ਦਿੱਤਾ। ਬਹੁਤ ਵੱਡਾ ਗੁਨਾਹ ਕਰ ਰਹੇ ਹੋ। ਜਾਂ ਫਿਰ ਚੱਕਿਆ ਸ਼ਨੀਵਾਰ ਵਾਲੇ ਦਿਨ ਤੇਲ, ਸਭ ਨੇ ਮੂੰਹ ਦੇਖਿਆ, ਚਿਹਰਾ ਦੇਖਿਆ ਤੇ ਅਕੜੇ ਦੀ ਜੜ੍ਹ 'ਚ ਪਾਇਆ ਏ, ਚਲੋ ਜੀ ਸ਼ਨੀ ਟਲ ਗਿਆ। ਗੱਲ ਸੁਣੋ, ਇਹ ਲੋਕਾਚਾਰੀ ਟੋਟਕੇ ਆ, ਪਰ ਇਹ ਬਿਨਾਂ ਵਜ੍ਹਾ ਨਹੀਂ ਕਰਨੇ, ਮਨਾ ਆ। ਜਦੋਂ ਜੇ ਸ਼ਨੀ ਤੁਹਾਨੂੰ ਚੰਗਾ ਫਲ ਦੇ ਰਿਹਾ, ਤੁਸੀਂ ਫਿਰ ਆਪਣਾ ਬਹੁਤ ਨੁਕਸਾਨ ਕਰਾ ਰਹੇ ਹੋ ਜੇ ਇਹ ਕਰ ਰਹੇ ਹੋ। ਮੈਂ ਤੁਹਾਨੂੰ ਪਛਾਣ ਦੱਸਾਂਗੀ ਕਿ ਤੁਸੀਂ ਕੀ ਕੰਮ ਕਰਨਾ, ਕੀ ਨਹੀਂ ਕਰਨਾ। ਦੇਖੋ, ਸ਼ਨੀ ਨੂੰ ਸ਼ਾਂਤ ਕਰਨ ਲੱਗ ਪੈਂਦੇ ਹੋ, ਪਰ ਸਵਾਲ ਤਾਂ ਇਹ ਆ, ਜੇ ਸ਼ਨੀ ਤੁਹਾਡੇ ਲਈ ਚੰਗਾ ਫਲ ਦੇ ਰਿਹਾ ਤੇ ਤੁਸੀਂ ਉਸ ਨੂੰ ਖੁਦ ਹੀ ਕਮਜ਼ੋਰ ਕਰ ਰਹੇ ਹੋ, ਸ਼ਾਂਤ ਕਰ ਰਹੇ ਹੋ, ਮਤਲਬ ਦਬਾ ਰਹੇ ਹੋ, ਤਾਂ ਫਿਰ ਤੁਹਾਡਾ ਤਾਂ ਰੱਬ ਹੀ ਰਾਖਾ ਨਾ, ਕੀ ਹੋਏਗਾ ਤੁਹਾਡਾ? ਫਿਰ ਤੁਸੀਂ ਪੈਸੇ ਲੁਟਾਉਂਦੇ ਹੋ, ਸ਼ੁਰੂ ਹੋ ਜਾਂਦੇ ਹੋ, ਜਿਹਨੇ ਜੋ ਮੰਗਿਆ ਉਹ ਦੇ ਦਿੱਤਾ, ਹੱਲ ਕੋਈ ਨਹੀਂ ਹੁੰਦਾ। ਕਿਉਂ? ਕਿਉਂਕਿ ਗਲਤੀਆਂ ਤਾਂ ਤੁਸੀਂ ਖੁਦ ਕਰ ਰਹੇ ਹੋ। ਭੁੱਲ ਕੇ ਵੀ ਜੀਵਨ ਦਾ ਇੱਕ ਲਕਸ਼ ਬਣਾ ਲਓ ਕਿ ਕਦੀ ਵੀ YouTube ਤੋਂ ਐਵੇਂ ਅਵਲ ਟਫਲੀਆਂ ਨਹੀਂ ਮਾਰਨੀਆਂ, ਦੇਖਣਾ ਤੇ ਚੱਕ ਕੇ ਕਰ ਲਿਆ ਉਪਾਅ, ਇਹ ਮਹਿੰਗੇ ਪੈ ਜਾਂਦੇ। ਬਹੁਤੇ ਸਮੱਸਿਆਵਾਂ ਸਾਡੇ ਘਰਾਂ 'ਚ ਤਾਂ ਇਹਨਾਂ ਗੈਰ ਜ਼ਰੂਰੀ ਉਪਾਅ ਕਰਨ ਨਾਲ ਹੀ ਪੈਦਾ ਹੋਈਆਂ। ਅਸਲ 'ਚ ਸ਼ਨੀ ਗ੍ਰਹਿ ਦੀ ਮਹੱਤਤਾ ਕੀ ਹੈ? ਸ਼ਨੀ ਗ੍ਰਹਿ ਅਨੁਸ਼ਾਸਨ, ਮਿਹਨਤ, ਸਬਰ ਅਤੇ ਨਿਆਂ ਦਾ ਪ੍ਰਤੀਕ ਹੈ। ਜੇਕਰ ਸ਼ਨੀ ਕੁੰਡਲੀ 'ਚ ਸ਼ੁਭ ਆ, ਸ਼ੁਭ ਆ, ਬੜਾ ਹੀ ਚੰਗਾ ਪਿਆ, ਤੁਹਾਨੂੰ ਆਸ਼ੀਰਵਾਦ ਦੇ ਰਿਹਾ, ਤਾਂ ਇਨਸਾਨ ਨੂੰ ਰਾਜਾ ਬਣਾ ਦਿੰਦਾ ਆ। ਪਰ ਜੇਕਰ ਇਹ ਅਸ਼ੁਭ ਆ ਜਾਂ ਇਹਨੂੰ ਤੁਸੀਂ ਬਿਨਾਂ ਵਜ੍ਹਾ ਛੇੜਿਆ, ਤਾਂ ਇਹ ਕੰਗਾਲੀ ਤੇ ਮਾਨਸਿਕ ਪਰੇਸ਼ਾਨੀ ਦਾ ਕਾਰਨ ਬਣਦਾ ਹੈ। ਧਿਆਨ ਨਾਲ ਲਫ਼ਜ਼ ਵਾ ਲਫ਼ਜ਼ ਸੁਣਿਆ ਕਰੋ ਮੇਰੀ ਵੀਡੀਓ ਨੂੰ। ਭੇਡ ਚਾਲ ਤੇ ਗਲਤ ਉਪਾਅ ਕਿਉਂ ਕਰਦੇ ਹੋ? ਅੱਜ ਕੱਲ੍ਹ ਲੋਕ ਦੇਖਾ ਦੇਖੀ ਭੇਡ ਚਾਲ ਚ ਆ ਕੇ ਹਰ ਸ਼ਨੀਵਾਰ ਤੇਲ ਦਾਨ ਕਰਦੇ ਆ, ਜਾਂ ਫਿਰ ਮੈਂ ਗੱਲ ਕਰ ਚੁੱਕੀ ਹਾਂ ਅਕੜੇ ਦੇ ਪੌਦਿਆਂ ਦੀ ਜੜ੍ਹ ਕੋਲ ਤੇਲ ਪਾਉਣੇ ਸ਼ੁਰੂ ਕਰ ਦਿੰਦੇ। ਇਹ ਸਮਝਣਾ ਜ਼ਰੂਰੀ ਆ ਕਿ ਕੀ ਛਾਇਆ ਪਾਤਰ ਦਾਨ ਜਾਂ ਤੇਲ ਚੜਾਉਣਾ ਕਿਹਨਾਂ ਲਈ ਸਹੀ ਆ। ਦੱਸਾਂ ਕਦੋਂ ਕੀਤਾ ਜਾਂਦਾ ਹੈ ਉਪਾਅ? ਧਿਆਨ ਨਾਲ ਸੁਣੋ ਮੇਰੀ ਗੱਲ ਗੌਰ ਨਾਲ। ਛਾਇਆ ਪਾਤਰ ਦਾਨ ਕਦੋਂ ਕਰਨਾ? ਇਹ ਉਪਾਅ ਕੇਵਲ ਉਦੋਂ ਕੀਤਾ ਜਾਂਦਾ ਆ ਜਦੋਂ ਸ਼ਨੀ ਦੀ ਸਖਤ ਪਨੌਤੀ ਜਾਂ ਬਹੁਤ ਜ਼ਿਆਦਾ ਕਸ਼ਟ ਹੋਵੇ।
ਤੇਲ ਕਦੋਂ ਚੜਾਇਆ ਜਾਂਦਾ? ਅਕੜੇ ਦੀ ਜੜ੍ਹ 'ਚ। ਜੇਕਰ ਤੁਹਾਡੀ ਕੁੰਡਲੀ 'ਚ ਸ਼ਨੀ ਪਹਿਲਾਂ ਹੀ ਬਹੁਤ ਮਜ਼ਬੂਤ ਹੈ ਜਾਂ ਉੱਚ ਦਾ ਬੈਠਾ ਹੈ, ਤਾਂ ਉਸ ਦਾ ਦਾਨ ਕਰਨ ਨਾਲ ਤੁਸੀਂ ਆਪਣੀ ਕਿਸਮਤ ਦੀ ਤਾਕਤ ਦੂਜੇ ਨੂੰ ਫਾਰਵਰਡ ਕਰ ਰਹੇ ਹੋ। ਦੇਖ ਲਓ, ਜੋ ਮੇਰੇ ਭਾਗਾਂ 'ਚ ਆ ਉਹ ਮੈਂ ਐਵੇਂ ਫ੍ਰੀ 'ਚ ਕਿਸੇ ਦੂਜੇ ਨੂੰ ਦੇਈ ਜਾ ਰਹੀ ਹਾਂ। ਦੇਖੋ, ਜਿਨ੍ਹਾਂ ਕੋਲ ਜਨਮ ਪੱਤਰੀ ਆ ਉਹ ਕਿੱਦਾਂ ਪਛਾਣਨਗੇ? ਉਹ ਧਿਆਨ ਨਾਲ ਆਪਣੀ ਜਨਮ ਪੱਤਰੀ ਖੋਲ੍ਹ ਲਓ ਤੇ ਮੈਂ ਕੁਝ ਪਛਾਣ ਚਿੰਨ੍ਹ ਦੱਸਣ ਲੱਗੀ ਹਾਂ। ਜੇਕਰ ਤੁਹਾਡੀ ਕੁੰਡਲੀ 'ਚ ਸ਼ਨੀ ਦੀ ਸਥਿਤੀ ਅਜਿਹੀ ਹੈ ਤਾਂ ਉਪਾਅ ਸੋਚ ਸਮਝ ਕੇ ਕਰੋ। ਪਹਿਲਾਂ ਦੇਖਣਾ ਤੁਸੀਂ ਉੱਚ ਦਾ ਸ਼ਨੀ। ਜਨਮ ਪੱਤਰੀ ਖੋਲ੍ਹ ਲਈ ਹੈ ਨਾ, ਬੈਠ ਜਾਓ। ਜੇਕਰ ਸ਼ਨੀ ਤੁਲਾ ਰਾਸ਼ੀ ਵਿੱਚ ਹੈ, ਭਾਵ ਤੁਹਾਡੀ ਜਨਮ ਪੱਤਰੀ 'ਚ ਸ਼ਨੀ ਜਿੱਥੇ ਹੈ ਉੱਥੇ ਜੇ 7 ਨੰਬਰ ਪਿਆ ਹੋਇਆ ਹੈ, ਤਾਂ ਇਹ ਬਹੁਤ ਹੀ ਸ਼ੁਭ ਹੁੰਦਾ ਹੈ। ਅਜਿਹੇ ਲੋਕਾਂ ਨੂੰ ਤੇਲ ਦਾ ਦਾਨ ਬਿਲਕੁਲ ਨਹੀਂ ਕਰਨਾ ਚਾਹੀਦਾ, ਨੈਵਰ ਐਵਰ। ਲਗਨ ਦੇ ਵਿੱਚ ਜੇ ਸ਼ਨੀ ਹੈ ਤਾਂ ਜਨਮ ਪੱਤਰੀ ਦਾ ਪਹਿਲਾ ਖਾਨਾ ਲਗਨ ਆ। ਜੇਕਰ ਪਹਿਲੇ ਘਰ 'ਚ ਸ਼ਨੀ ਹੈ ਤਾਂ ਤੇਲ ਦਾ ਦਾਨ ਕਰਨਾ ਤੁਹਾਡੀ ਸਿਹਤ ਅਤੇ ਆਤਮ ਵਿਸ਼ਵਾਸ ਨੂੰ ਕਮਜ਼ੋਰ ਕਰ ਦਿੰਦਾ ਹੈ। ਜਾਂ ਫਿਰ ਸ਼ਨੀ ਤੁਹਾਡੀ ਜਨਮ ਪੱਤਰੀ 'ਚ 8ਵੇਂ ਜਾਂ 12ਵੇਂ ਘਰ 'ਚ ਇੱਥੇ ਜੇ ਬੈਠਾ ਆ ਤਾਂ ਸ਼ਨੀ ਅਕਸਰ ਖਰਾਬ ਫਲ ਦਿੰਦਾ ਹੀ ਆ। ਅਜਿਹੀ ਸਥਿਤੀ ਵਿੱਚ ਮਾਹਰ ਦੀ ਸਲਾਹ ਦੇ ਨਾਲ ਹੀ ਉਪਾਅ ਕੀਤੇ ਜਾਣੇ ਚਾਹੀਦੇ ਹਨ। ਅਗਲੀ ਪਛਾਣ, ਜਿਨ੍ਹਾਂ ਦੀ ਜਨਮ ਪੱਤਰੀ ਬਣੀ ਹੋਈ ਹੈ, ਜੇ ਧਨੂ ਰਾਸ਼ੀ ਜਾਂ ਮੀਨ ਰਾਸ਼ੀ ਦੇ ਵਿੱਚ ਸ਼ਨੀ ਹੈ, ਕਾਰਨ ਧਨੂ ਰਾਸ਼ੀ ਭਾਵ 9 ਨੰਬਰ ਜੇ ਪਿਆ ਆ, ਮੀਨ ਰਾਸ਼ੀ ਭਾਵ 12 ਨੰਬਰ ਜੇ ਪਿਆ ਹੋਇਆ ਆ, ਤਾਂ ਇਹ ਦੋਨੋਂ ਗੁਰੂ ਦੀਆਂ ਰਾਸ਼ੀਆਂ ਨੇ, ਬ੍ਰਹਿਸਪਤੀ ਦੀਆਂ ਰਾਸ਼ੀਆਂ ਨੇ। ਜੇ ਤੁਸੀਂ ਫਿਰ ਤੇਲ ਪਾਉਣ ਲੱਗ ਪਏ ਤਾਂ ਫਿਰ ਤਬਾਹੀ। ਤੇਲ ਦੇ ਉਪਾਅ ਤੋਂ ਤੁਹਾਨੂੰ ਬਚਣਾ ਚਾਹੀਦਾ ਹੈ। ਜਿਨ੍ਹਾਂ ਦੇ ਕੋਲ ਜਨਮ ਪੱਤਰੀ ਨਹੀਂ ਹੈ, ਮੈਂ ਤਾਂ ਉਹਨਾਂ ਦੀ ਵੀ ਗੱਲ ਕਰਨੀ ਆ, ਸਗੋਂ ਤੇ ਉਹ ਵਿਚਾਰੇ ਜ਼ਿਆਦਾ ਗੌਰ ਕਰਨਾ ਮੰਗਦੇ ਆ, ਉਹਨਾਂ ਦਾ ਸਾਥ ਤਾਂ ਮੈਨੂੰ ਜ਼ਿਆਦਾ ਦੇਣਾ ਪੈਣਾ। ਜਿਨ੍ਹਾਂ ਨੂੰ ਰਾਸ਼ੀ ਨਹੀਂ ਪਤਾ, ਮੈਂ ਲੱਛਣਾਂ ਰਾਹੀਂ ਪਛਾਣ ਕਰਨੀ ਦੱਸਣ ਲੱਗੀ ਹਾਂ। ਪਿਆਰੇ ਦਰਸ਼ਕੋ, ਜੇ ਤੁਹਾਡੇ ਕੋਲ ਜਨਮ ਪੱਤਰੀ ਨਹੀਂ ਹੈ, ਤੁਸੀਂ ਆਪਣੇ ਜੀਵਨ ਵਿੱਚ ਵਾਪਰ ਰਹੀਆਂ ਘਟਨਾਵਾਂ ਤੋਂ ਸ਼ਨੀ ਦੀ ਸਥਿਤੀ ਨੂੰ ਸਹਿਜੇ ਸਮਝ ਸਕਦੇ ਹੋ, ਪਰ ਗੌਰ ਨਾਲ ਸੁਣ ਕੇ। ਫਾਰਵਰਡ ਨਾ ਕਰਿਆ ਕਰੋ ਵੀਡੀਓ। ਮੈਨੂੰ ਲੱਗਦਾ ਹੁੰਦਾ ਵੀਡੀਓ ਫਾਰਵਰਡ ਕਰਨ ਲਾਇਕ ਹੈ ਹੀ ਨਹੀਂ, ਕੋਈ ਦੁਹਰਾ ਨਹੀਂ, ਕੋਈ ਰੈਪੀਟੀਸ਼ਨ ਨਹੀਂ ਹੈ। ਗੱਲ ਆਰਾਮ ਨਾਲ ਅੱਗੇ ਵਧ ਰਹੀ ਹੁੰਦੀ ਹੈ ਔਰ ਹਰ ਗੱਲ ਸੁਣਨੀ ਜ਼ਰੂਰੀ ਹੁੰਦੀ ਹੈ। ਦੱਸਣ ਲੱਗੀ ਹਾਂ ਕਿਹੜੇ ਲੋਕ ਇਹ ਉਪਾਅ ਕਰਨ, ਸ਼ਨੀ ਖਰਾਬ ਹੋਣ ਦੇ ਲੱਛਣ ਕੀ ਹੈ। ਦੇਖੋ ਭਲਿਓ ਲੋਕੋ, ਜੇਕਰ ਲਗਾਤਾਰ ਕੋਰਟ ਕਚਹਿਰੀ ਦੇ ਕੇਸਾਂ 'ਚ ਫਸੇ ਹੋ ਤੁਸੀਂ, ਦੂਜੀ ਪਛਾਣ, ਤੁਹਾਡੇ ਘਰ ਦੀਆਂ ਪੱਛਮ ਦਿਸ਼ਾ ਵਾਲੀਆਂ ਕੰਧਾਂ ਵਾਰ-ਵਾਰ ਡਿੱਗਦੀਆਂ ਜਾਂ ਉਹਨਾਂ ਦੇ ਵਿੱਚ ਤਰੇੜਾਂ ਆਈਆਂ ਪਈਆਂ। ਪੱਛਮ ਦਿਸ਼ਾ, ਜਿੱਧਰ ਸੂਰਜ ਡੁੱਬਦਾ, ਉਹ ਵਾਲੀ ਕੰਧ, ਘਰ ਦੀ ਕੰਧ। ਜਾਂ ਤੀਜੀ ਪਛਾਣ ਹੈ ਕਿ ਤੁਹਾਡੇ ਸਰੀਰ ਦੇ ਪੈਰ ਜਾਂ ਫਿਰ ਹੱਡੀਆਂ, ਪੂਰਾ ਪਿੰਜਰ, ਉਸ ਦੀ ਗੰਭੀਰ ਬਿਮਾਰੀ ਹੱਡੀਆਂ ਦੀ ਤੁਹਾਨੂੰ ਲੱਗੀ ਹੋਈ ਹੈ। ਅਗਲੀ ਪਛਾਣ, ਮਿਹਨਤ ਦਾ ਫਲ ਬਿਲਕੁਲ ਨਹੀਂ ਮਿਲਦਾ ਤੇ ਜਿਹੜੇ ਤੁਹਾਡੇ ਦਰਜਾ 4 ਮੁਲਾਜ਼ਮ ਨੇ ਜਾਂ ਘਰ ਦੇ ਵਿੱਚ ਕੰਮ ਕਰਨ ਵਾਲੇ ਵਰਕਰ ਰੱਖੇ ਹੋਏ ਨੇ, ਉਹਨਾਂ ਨਾਲ ਹਮੇਸ਼ਾ ਤੁਹਾਡਾ ਝਗੜਾ ਰਹਿੰਦਾ ਹੈ। ਛੇਤੀ ਛੇਤੀ ਉਹ ਤੁਹਾਡੇ ਅੰਡਰ ਕੰਮ ਕਰਨਾ ਚਾਹੁੰਦੇ ਨਹੀਂ, ਛੱਡ ਜਾਂਦੇ ਆ, ਬਣਦੀ ਨਹੀਂ ਤੁਹਾਡੀ ਉਹਨਾਂ ਨਾਲ। ਕਿਹੜੇ ਲੋਕ ਇਹ ਉਪਾਅ ਨਾ ਕਰਨ ਜਿਨ੍ਹਾਂ ਦਾ ਸ਼ਨੀ ਬਹੁਤ ਚੰਗਾ ਆ? ਮੈਂ ਉਹ ਵੀ ਤਾਂ ਦੱਸਾਂਗੀ ਨਾ, ਕਿਰਪਾ ਕਰੋ, ਮਿਹਰਬਾਨੀ ਕਰੋ, ਇਹਨਾਂ ਗ੍ਰਹਾਂ ਨੂੰ ਨਾ ਛੇੜੋ। ਹੁਣ ਜਿਨ੍ਹਾਂ ਦਾ Shani Dev ਚੰਗਾ ਆ, ਉਹਨਾਂ ਦਾ ਕੀ ਲੱਛਣ ਹੈ, ਕਿੱਦਾਂ ਪਛਾਣਨ? ਦੇਖੋ, ਬੜੀਆਂ ਸੋਹਣੀਆਂ ਪਛਾਣਾਂ। ਜੇਕਰ ਤੁਹਾਡੇ ਕੋਲ ਪਿਤਾ ਪੁਰਖੀ ਜਾਇਦਾਦ ਹੈ, ਜੱਦੀ ਪੁਸ਼ਤੀ, ਅਤੇ ਉਹ ਲਗਾਤਾਰ ਵੱਧ ਰਹੀ ਹੈ, ਕੰਟੀਨਿਊ, ਵੇਚਣਾ ਨਹੀਂ ਪੈ ਰਿਹਾ ਕੁਛ ਵੀ, ਉਹਦੇ 'ਚ ਵਾਧਾ ਹੀ ਹੋ ਰਿਹਾ, ਤਾਂ ਸ਼ਨੀ ਚੰਗਾ ਆ। ਤੇਲ ਪਾਉਂਗੇ? ਭੁੱਲ ਕੇ ਵੀ ਨਾ ਪਾ ਬੈਠਿਓ। ਜਾਂ ਫਿਰ ਜੇਕਰ ਤੁਹਾਡਾ ਲੋਹੇ ਦਾ, ਮਸ਼ੀਨਰੀ ਦਾ ਜਾਂ ਪ੍ਰਾਪਰਟੀ ਡੀਲਿੰਗ ਦਾ ਕੰਮ ਬਹੁਤ ਹੀ ਵਧੀਆ ਚੱਲ ਰਿਹਾ, ਇਹ ਤਿੰਨ ਕੰਮ ਬਹੁਤ ਵਧੀਆ ਚੱਲ ਰਹੇ ਆ, ਤੁਸੀਂ ਕੋਈ ਇੱਕ ਕੰਮ ਕਰ ਰਹੇ ਹੋ, ਦੋ ਕਰ ਰਹੇ ਹੋ ਜਾਂ ਤਿੰਨੋਂ ਕਰ ਰਹੇ ਹੋ, ਸ਼ਨੀ ਚੰਗਾ ਆ, ਮਿਹਰਬਾਨ ਹੈ ਸ਼ਨੀ, ਨਾ ਕਰਿਓ ਉਪਾਅ। ਜਾਂ ਫਿਰ ਤੁਹਾਡੇ ਅਧੀਨ ਕੰਮ ਕਰਨ ਵਾਲੇ ਲੇਬਰ ਲੋਕ, ਦਰਜਾ 4 ਜਾਂ ਲੇਬਰ ਲੋਕ, ਵਰਕਰ, ਕਿਰਤੀ ਕਾਮੇ ਤੁਹਾਡੇ ਅੰਡਰ ਜਿਹੜੇ ਨੇ, ਉਹ ਤੁਹਾਡਾ ਬਹੁਤ ਸਤਿਕਾਰ ਕਰਦੇ ਆ, ਬਹੁਤ ਤੁਹਾਨੂੰ ਰਿਸਪੈਕਟ ਦੇ ਰਹੇ ਆ, ਤੁਹਾਡੀ ਬਣਦੀ ਆ ਉਹਨਾਂ ਨਾਲ, ਤਦ ਸਮਝ ਲਓ ਸ਼ਨੀ ਬਹੁਤ ਚੰਗਾ ਆ। ਨਹੀਂ ਕਰਨਾ ਆਕੜਿਆਂ ਤੇ ਤੇਲ ਜਾਂ ਛਾਇਆ ਦਾਨ, ਹਟ ਜਾਓ। ਸ਼ਨੀ ਮੰਦਰ ਵੀ ਜਾ ਕੇ ਮੂਰਤੀ ਤੋਂ ਮਾਫੀ ਮੰਗੋ, ਨਹੀਂ ਚੜਾਉਣਾ ਤੇਲ ਵਿਦਆਊਟ ਐਨੀ ਰੀਜ਼ਨ, ਲੰਬੀਆਂ ਲੰਬੀਆਂ ਲਾਈਨਾਂ। ਸ਼ਨੀ ਕਰਮਸ਼ੀਲ ਗ੍ਰਹਿ ਆ, ਉਹ ਕਹਿੰਦਾ ਚੰਗੇ ਕਰਮ ਕਰੋ, ਡਰਾਮੇ ਨਾ ਕਰੋ। ਸਾਵਧਾਨੀਆਂ ਕੀ ਆ? ਜੇਕਰ ਤੁਹਾਡਾ ਕੰਮ ਬਹੁਤ ਵਧੀਆ ਚੱਲ ਰਿਹਾ ਤੇ ਤੁਸੀਂ ਫਿਰ ਵੀ ਛਾਇਆ ਦਾਨ ਕਰ ਰਹੇ ਹੋ, ਤਾਂ Dr 13 kaur ਤੁਹਾਨੂੰ ਵਾਰਨ ਕਰ ਰਹੀ ਹੈ, ਅਲਰਟ ਕਰ ਰਹੀ ਹੈ, ਜਾਗਰੂਕ ਹੋ ਜਾਓ। ਤੁਸੀਂ ਆਪਣੇ ਚੰਗੇ ਭਲੇ ਗ੍ਰਹਿ ਨੂੰ ਘਰੋਂ ਬਾਹਰ ਕੱਢ ਰਹੇ ਹੋ। ਹੁੰਦਾ ਨਾ ਕਿ ਗੇਟ ਖੋਲ੍ਹ ਦੋ ਤਾਂ ਕਹੋ ਗੈਟ ਆਊਟ, ਇੱਦਾਂ ਕਹਿ ਰਹੇ ਹੋ ਤੁਸੀਂ। ਤੋ ਘਰੋਂ ਬਾਹਰ ਨਾ ਕੱਢੋ, ਨਿਕਾਲਾ ਨਾ ਦਿਓ।
ਕਿਸ ਲਈ ਸਖਤ ਮਨਾਹੀ ਹੈ? ਕੁਝ ਕੈਟਾਗਰੀ ਇਦਾਂ ਦੀ ਦੱਸਣ ਲੱਗੀ ਆ ਜਿਨ੍ਹਾਂ ਲਈ ਇਹ ਦੋਨੋਂ ਉਪਾਅ ਕਰਨੇ ਬਹੁਤ ਹੀ ਖਤਰਨਾਕ ਹੋ ਸਕਦੇ ਆ, ਬਰਬਾਦੀ ਦੀ ਕਗਾਰ ਤੇ ਤੁਸੀਂ ਜਾ ਸਕਦੇ ਹੋ। ਜਿਨ੍ਹਾਂ ਦਾ ਲੋਹੇ ਦਾ ਕੰਮ ਹੈ, ਹੈ ਨਾ, ਮਸ਼ੀਨਾਂ ਬਣਦੀਆਂ, ਫੈਕਟਰੀਆਂ ਲੱਗੀਆਂ, ਜਾਂ ਫਿਰ ਤੇਲ, ਸਰ੍ਹੋਂ ਦਾ ਤੇਲ ਬਣਦਾ, ਤਿਲਾਂ ਦਾ ਤੇਲ ਬਣਦਾ, ਉਹ ਵੀ ਇਹੀ ਹੈ, ਕਾਲੇ ਤਿਲ, ਤੇਲ ਦਾ ਬਿਜ਼ਨਸ ਹੈ, ਫੈਕਟਰੀ ਲੱਗੀ ਹੋਈ ਹੈ, ਜਾਂ ਲੋਹੇ ਦਾ ਕੰਮ ਆ, ਉਹ ਤੇਲ ਦਾ ਦਾਨ ਸੋਚ ਸਮਝ ਕੇ ਕਰਨਗੇ, ਜਨਮ ਪੱਤਰੀ ਦਿਖਾਏ ਤੋਂ ਬਿਨਾਂ ਕਦੀ ਵੀ ਨਹੀਂ। ਕਿਉਂਕਿ ਤੁਹਾਡੇ ਕੰਮ ਤੋਂ ਹੀ ਅੰਦਾਜ਼ਾ ਹੋ ਗਿਆ ਕਿ ਜੇ ਕੰਮ ਚੰਗਾ ਭਲਾ ਚੱਲ ਰਿਹਾ ਆ ਤਾਂ ਤੁਸੀਂ, ਸ਼ਨੀ ਤੁਹਾਡੇ ਪੱਖ 'ਚ ਆ, ਤਾਂ ਤੁਸੀਂ ਉਹਦੇ ਵਿਰੋਧ 'ਚ ਕਿਉਂ ਜਾ ਰਹੇ ਹੋ? ਜਾਂ ਫਿਰ ਜਿਨ੍ਹਾਂ ਦੀ ਕੁੰਡਲੀ 'ਚ ਸ਼ਨੀ ਉੱਚਦਾ ਆ, ਭਾਵ 7 ਨੰਬਰ 'ਚ ਹੈ, ਤੁਲਾ ਰਾਸ਼ੀ 'ਚ ਉੱਚਦਾ ਹੁੰਦਾ, ਉਹ ਵੀ ਹਰਗਿਜ਼ ਨਾ ਕਰਨ, ਉਹਨਾਂ ਲਈ ਸਖਤ ਮਨਾ ਹੈ ਇਹ ਦੋ ਉਪਾਅ। ਜਾਂ ਫਿਰ ਜਿਨ੍ਹਾਂ ਦੇ ਘਰ ਦੇ ਵਿੱਚ ਬਜ਼ੁਰਗ ਸੀਨੀਅਰ ਸਿਟੀਜ਼ਨ ਬਹੁਤ ਖੁਸ਼ ਨੇ ਤੇ ਉਹਨਾਂ ਦੀ ਤਰੱਕੀ ਹੋ ਰਹੀ ਆ, ਉਹ ਸਿਹਤਮੰਦ ਵੀ ਨੇ, ਉਹ ਖੁਸ਼ ਵੀ ਨੇ, ਉਹ ਤੁਹਾਨੂੰ ਅਸੀਸਾਂ ਵੀ ਦੇ ਰਹੇ ਆ, ਘਰ ਭਰਿਆ ਭਰਿਆ ਖੁਸ਼ਹਾਲ ਆ, ਤਾਂ ਸ਼ਨੀ ਬਹੁਤ ਚੰਗਾ ਤੁਹਾਡੇ ਲਈ, ਫਿਰ ਨਾ ਕਰੋ, ਸਖਤ ਮਨਾ ਹੈ ਤੁਹਾਡੇ ਲਈ। Dr 13 Kaur ਦੀ ਇੱਕ ਸਲਾਹ ਆ, ਇੱਕੋ ਇੱਕ ਸਲਾਹ ਮੰਨ ਲਿਓ। ਜੇਕਰ ਤੁਸੀਂ Shani Dev ਨੂੰ ਖੁਸ਼ ਕਰਨਾ ਹੀ ਚਾਹੁੰਦੇ ਹੋ ਅਤੇ ਪਤਾ ਨਹੀਂ ਕਿ ਗ੍ਰਹਿ ਕਿਹੋ ਜਿਹਾ ਆ, ਨਾ ਜਨਮ ਪੱਤਰੀ ਚੋਂ ਪੜ੍ਹਨਾ ਆਇਆ ਜਿੱਦਾਂ ਮੈਂ ਦੱਸਿਆ, ਨਾ ਜਨਮ ਪੱਤਰੀ ਹੈਗੀ ਸੀ ਜਿਹੜਾ ਕਿ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ, ਭਾਵ ਪਤਾ ਹੀ ਨਹੀਂ ਕਿ ਸ਼ਨੀ ਸਾਡੇ ਲਈ ਚੰਗਾ ਹੈ ਜਾਂ ਸ਼ਨੀ ਮਾੜਾ ਹੈ। ਹਾਲਾਂਕਿ ਮੈਂ ਐਡੀ ਚੋਟੀ ਦਾ ਜ਼ੋਰ ਲਾਤਾ ਕਿ ਬਹੁਤ ਸੋਹਣੇ ਪੁਆਇੰਟ ਤੁਹਾਨੂੰ ਦੱਸਿਆ ਜਿਸ ਤੋਂ ਅੰਦਾਜ਼ਾ ਲੱਗ ਸਕਦਾ ਕਿ ਸ਼ਨੀ ਤੁਹਾਡੇ ਹੱਕ 'ਚ ਆ, ਫੇਵਰ 'ਚ ਆ ਜਾਂ ਤੁਹਾਡੇ ਵਿਰੋਧ 'ਚ ਆ ਜਾਂ ਤੁਹਾਡਾ ਦੁਸ਼ਮਣ ਗ੍ਰਹਿ ਆ। ਜੇ ਅਜੇ ਵੀ ਤੁਸੀਂ ਭੋਲੇ ਹੋ, ਨਹੀਂ ਪਤਾ ਲੱਗਾ, ਤਾਂ ਫਿਰ ਤੇਲ ਨਹੀਂ ਚੜਾਉਣਾ ਪਲੀਜ਼। ਉਹਦੀ ਬਜਾਏ ਗਰੀਬਾਂ ਦੀ ਮਦਦ ਕਰੋਗੇ, ਮਜ਼ਦੂਰ ਨੂੰ ਕਿਸੇ ਦਿਨ ਰੋਟੀ ਖਿਲਾਤੀ ਜਾਂ ਫਿਰ ਕਿਸੇ ਲੋੜਵੰਦ ਨੂੰ ਕਾਲੇ ਕੰਬਲ ਦਾ ਦਾਨ ਕਰਨਾ। ਕਾਲਾ ਕੰਬਲ ਜਦੋਂ ਦਾਨ ਕਰਨਾ, ਤਹਿ ਲੱਗੀ 'ਚ ਨਹੀਂ ਦੇਣਾ, ਉਸ ਨੂੰ ਖੋਲ੍ਹ ਕੇ ਉਹਦੇ ਮੋਢਿਆਂ 'ਤੇ ਪਾ ਦਿਓ। ਜਿਸ ਵੀ ਤਰ੍ਹਾਂ ਤਰੀਕੇ ਨਾਲ ਦੇਣਾ ਚਾਹੁੰਦੇ ਹੋ, ਪਿਆਰ ਨਾਲ ਗਲਵੱਕੜੀ ਲੈ ਕੇ ਉਸ ਨੂੰ ਇੱਜ਼ਤ ਸਤਿਕਾਰ ਨਾਲ ਉਹ ਕਾਲਾ ਕੰਬਲ ਦੇ ਦਿਓ, ਪਰ ਖੋਲ੍ਹ ਕੇ ਦੇਣਾ, ਠੀਕ ਹੈ, ਤਹਿ ਲੱਗੀ ਤੇ ਨਹੀਂ ਦੇਣਾ। ਇਹ ਬੜੇ ਸੁਰੱਖਿਅਤ ਤੇ ਕਾਰਗਰ ਅਸਰਕਾਰਕ ਉਪਾਅ ਆ। ਦੇਖੋ ਦਿਨਾਂ 'ਚ ਹੀ ਜੇ ਤੁਹਾਡਾ ਕਿਤੇ ਕੋਈ ਨੁਕਸਦਾਰ ਜੀਵਨ ਚੱਲ ਰਿਹਾ ਤੇ ਉਹ ਠੀਕ ਹੋ ਜਾਏਗਾ, ਟਰੈਕ ਤੇ ਆ ਜਾਊਗਾ, ਤੁਹਾਡੀਆਂ ਸਮੱਸਿਆਵਾਂ ਹੱਲ ਹੋਣ। ਮੈਂ ਇੱਕ ਬੇਨਤੀ ਕਰਨ ਲੱਗੀ ਹਾਂ, ਇੱਥੇ ਨਾ ਰੁਕ ਕੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਤੁਸੀਂ ਜਾਂ ਤੁਹਾਡੇ ਘਰ 'ਚ ਕੋਈ ਹਰ ਸ਼ਨੀਵਾਰ ਤੇਲ ਦਾ ਇੱਦਾਂ ਦਾਨ ਕਰਦਾ ਸੀ ਨਾ? ਡੋਰ ਬੈਲ ਵੱਜੀ ਨਹੀਂ, ਤੁਹਾਨੂੰ ਪਤਾ ਹੁੰਦਾ ਅੱਜ ਸ਼ਨੀਵਾਰ, ਕੱਢ ਕੇ ਰੱਖੋ ਤੇਲ, ਦੇਖ ਲਓ ਸਾਰੇ ਜਣੇ ਮੂੰਹ, ਬਿਨਾਂ ਕੁੰਡਲੀ ਕੀਤਾ ਇਹ ਕੰਮ? ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਇੱਕ ਬੇਨਤੀ ਹੋਰ ਆ, ਕਿ ਜਿਹੜੀਆਂ ਪੁਰਾਣੀਆਂ ਮੇਰੀਆਂ ਵੀਡੀਓਜ਼ ਪਈਆਂ ਪਿੱਤਰ ਪੱਖ ਦੀਆਂ 23 ਵੀਡੀਓ ਜ਼ਰੂਰ ਦੇਖ ਲਓ, ਤੁਹਾਡਾ ਭਲਾ ਹੋ ਜਾਣਾ ਆ। ਹਰ ਅਮਾਵਸਿਆ 'ਚ ਤਿਲ ਤਰਪਣ ਕਰਨਾ ਆ ਤੁਸੀਂ, ਜਲ ਅਰਪਣ ਕਰਨਾ ਪਿੱਤਰਾਂ ਨਮਿਤ ਹਰ ਮੱਸਿਆ, ਕਿਉਂਕਿ ਮੱਸਿਆ ਪਿੱਤਰ ਨਾਲ ਜੁੜੀ ਹੈ। ਸੋ ਪਿੱਤਰਾਂ ਦਾ ਆਸ਼ੀਰਵਾਦ ਲੈਣਾ ਸ਼ੁਰੂ ਕਰੋ। ਜਦੋਂ ਸਰਾਧ ਆਉਣਗੇ ਹੋਰ ਨਵੀਆਂ ਵੀਡੀਓਜ਼ ਬਣਾਵਾਂਗੇ। ਪਹਿਲਾਂ ਪਰਮਾਤਮਾ ਨੂੰ ਚੇਤੇ ਰੱਖੋ, ਫਿਰ ਪਿੱਤਰਾਂ ਨੂੰ ਚੇਤੇ ਰੱਖੋ। ਬਾਕੀ ਟੂਣੇ ਟੋਟਕੇ ਮਨਾ, ਟੋਟਕੇ ਕਰਾਂਗੀ ਤੁਹਾਡੇ ਹੱਕ 'ਚ ਦੱਸਾਂਗੀ, ਜਿੱਥੇ ਲੋੜ ਆ ਸਰਵ ਸਾਂਝੇ ਉਪਾਅ 'ਚ ਕਰਨੇ ਸ਼ੁਰੂ ਕਰੋ, ਦਰ ਦਰ ਨਾ ਭਟਕੋ। ਸਾਰਾ ਜੀਵਨ ਇਸੇ ਤਰ੍ਹਾਂ ਆਪਣਾ ਬਰਬਾਦ ਨਾ ਕਰੋ, ਕਿਸੇ ਇੱਕ ਦੇ ਲੜ ਲੱਗ ਜਾਓ, ਪਰਮਾਤਮਾ ਤੋਂ ਉੱਪਰ ਕੋਈ ਨਹੀਂ ਹੈ। ਬਾਕੀ ਜੋ ਵੈਦਿਕ ਜੋਤਿਸ਼ ਹੈ, ਜੇ ਇਹ ਸਹੀ ਸੱਚੇ ਮਨੋਂ ਤੁਸੀਂ ਟੋਟਕੇ ਕਰਦੇ ਹੋ, ਭਾਵ ਆਪਣੇ ਭਲੇ ਲਈ ਕਰ ਰਹੇ ਹੋ, ਆਪਣਾ ਕੰਮ ਸਵਾਰਨ ਲਈ, ਤਦ ਤੱਕ ਕੋਈ ਨੁਕਸਾਨ ਨਹੀਂ, ਤੁਸੀਂ ਚੰਗਾ ਹੀ ਕਰਮ ਕਰ ਰਹੇ ਹੋ। ਜੇ ਤੁਸੀਂ ਟੂਣੇ ਕਰਦੇ ਹੋ, ਸੜਕਾਂ ਤੇ ਕੁਝ ਖਿਲਾਰਦੇ ਹੋ, ਕਿਤੇ ਦੇ ਕਿਤੇ ਰੁੱਖਾਂ ਨੂੰ ਤਕਲੀਫ ਦੇ ਰਹੇ ਹੋ, ਠੀਕ ਹੈ ਜੀ, ਉੱਥੇ ਮਹਾਪਾਪ ਹੈ, ਉਹ ਤੁਸੀਂ ਆਪਣੇ ਮਾੜੇ ਕਰਮ ਕਰ ਰਹੇ ਹੋ। ਟੂਣੇ ਕਰਨੋਂ ਰੁਕ ਜਾਓ, ਟੋਟਕੇ ਕਰਨੇ ਸ਼ੁਰੂ ਕਰੋ, ਪਰਮਾਤਮਾ ਦਾ ਨਾਮ ਅਰਾਧੋ। ਕਿਉਂਕਿ ਸ਼ਨੀ ਦੀ ਗੱਲ ਕੀਤੀ ਹੈ ਤਾਂ ਸ਼ਨੀ ਡਰਦਾ ਗ੍ਰਹਿ ਬਿਲਕੁਲ ਨਹੀਂ ਹੈ, ਸ਼ਨੀ ਇਨਸਾਫ ਦਾ ਗ੍ਰਹਿ ਆ। ਡਰ ਕੇ ਨਹੀਂ, ਸਮਝ ਸੋਚ ਕੇ ਉਪਾਅ ਕਰੋ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਹਾਈਪ ਦਾ ਬਟਨ ਦਬਾਉਣਾ ਨਾ ਭੁੱਲੋ। ਨਵੇਂ ਜੁੜੇ ਸਬਸਕ੍ਰਾਈਬਰ ਅੱਗੇ ਮੇਰੀ ਵੀਡੀਓਜ਼ ਨੂੰ ਜ਼ਰੂਰ ਸ਼ੇਅਰ ਕਰਨ, ਕਿਉਂਕਿ ਇੱਥੇ ਅੰਧ ਵਿਸ਼ਵਾਸ ਨਹੀਂ ਫੈਲਾਉਂਦੀ ਮੈਂ, ਕਦੇ ਵੀ ਨਹੀਂ, ਨੈਵਰ। ਮੈਂ ਇੱਕ ਮਿਸ਼ਨ ਲੈ ਕੇ ਚੱਲੀ ਹਾਂ, ਤੁਸੀਂ ਕਾਫਲਾ ਬਣ ਗਏ, ਤੁਸੀਂ ਮੇਰੇ ਨਾਲ ਹੋ, ਮੈਂ ਝੰਡਾ ਵਰਦਾਰ ਹਾਂ। ਸੋ ਜਦੋਂ ਤੁਸੀਂ ਮੇਰੀਆਂ ਦੱਸੀਆਂ ਗੱਲਾਂ ਅਪਣਾਉਂਦੇ ਹੋ ਤਾਂ ਮੈਨੂੰ ਵਧੀਆ ਲੱਗਦਾ, ਕਿਉਂਕਿ ਮੈਂ ਇੱਥੇ ਵੈਦਿਕ ਸੱਚ ਦਿਖਾਉਂਦੀ ਹਾਂ। ਸੋ ਅੱਗੇ ਤੋਂ ਬਿਨਾਂ ਕਿਸੇ ਨੂੰ ਜਨਮ ਪੱਤਰੀ ਦਿਖਾਇਆਂ ਕਦੀ ਵੀ ਕਿਸੇ ਗ੍ਰਹਿ ਨਾਲ ਜੁੜਿਆ ਉਪਾਅ ਨਹੀਂ ਕਰਨਾ, ਖਾਸ ਕਰਕੇ ਸ਼ਨੀ ਗ੍ਰਹਿ ਬਾਰੇ ਮੈਂ ਦੱਸਿਆ ਆ, ਨਹੀਂ ਤਾਂ ਰਿਜ਼ਲਟ ਤੁਹਾਡੇ ਸਾਹਮਣੇ ਹੋਣਗੇ। ਕਰਿਓ ਫਿਰ ਅਗਲੀ ਵੀਡੀਓ ਦਾ ਇੰਤਜ਼ਾਰ। ਇੱਕ ਸਵਾਲ ਦਾ ਜਵਾਬ ਸੱਚੇ ਦਿਲੋਂ, ਦਿਲ ਕਿੱਧਰ ਹੁੰਦਾ ਭਲਾ? ਖੱਬੇ ਪਾਸੇ। ਖੱਬੇ ਪਾਸੇ ਹੱਥ ਰੱਖ ਕੇ ਕਮੈਂਟ 'ਚ ਮੈਸੇਜ ਟਾਈਪ ਕਰਨ ਤੋਂ ਪਹਿਲਾਂ ਰੱਬ ਨੂੰ ਧਿਆਇਓ ਤੇ ਦੱਸਿਓ ਮੇਰੀ ਵੀਡੀਓ ਜਿੰਨੇ ਵੀ ਮਿੰਟਾਂ ਦੀ ਬਣੀ ਹੁੰਦੀ ਹੈ ਪੂਰੀ ਬਿਨਾਂ ਫਾਰਵਰਡ ਕੀਤਿਆਂ ਕਿੰਨੇ ਜਣੇ ਦੇਖਦੇ ਆ। ਮੈਨੂੰ ਤੁਹਾਡੇ ਕਮੈਂਟ ਦਾ ਇੰਤਜ਼ਾਰ ਰਹਿਣਾ, ਪਰ ਉਸ ਕਮੈਂਟ 'ਚ 100% ਸੱਚ ਹੋਵੇ। ਠੀਕ ਹੈ ਜੀ, ਮੈਂ ਅਗਲੀ ਵੀਡੀਓ 'ਚ ਤੁਹਾਨੂੰ ਰੇਅਰ ਕੋਈ ਵਿਸ਼ਾ ਲੈ ਕੇ ਫਿਰ ਪੇਸ਼ ਹੋਵਾਂਗੀ। ਮਿਲਾਂਗੇ ਕੱਲ੍ਹ। ਰੱਖੋ ਆਪਣਾ ਬਹੁਤ ਸਾਰਾ ਖਿਆਲ। Till then, bye bye.